ਰਾਤ ਬੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ ਪਤੰਗੋ ਡਰਾਉਣ ਤੋਂ ਫਿਰ ਉਸ ਤੋਂ ਬਾਅਦ ਆਪਸ ਚ ਸਟੋਨ ਪੈਲਟਿੰਗ ਹੋਈ ਰੋੜੇ ਵਗੈਰਾ ਮਾਰੇ ਆਪਸ ਇੱਕ ਸਾਈਡ ਤੋਂ ਫਾਇਰਿੰਗ ਹੋਈ ਜਿਸ ਨਾਲ ਇਹ ਬੜੀ ਅਨਫੋਰਚੂਨੇਟਲੀ ਇੱਕ ਯੂਥ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਸਾਰੇ ਸੀਨੀਅਰ ਆਫਸਰਸ ਅਸੀਂ ਸਾਰੇ ਉਸ ਗੱਲ ਤੇ ਲੱਗੇ ਰਹੇ ਕਲਪਰੇਟਸ ਨੂੰ ਫੜਨ ਵਾਸਤੇ ਤੇ ਟਰੇਸ ਕਰਨ ਨੂੰ ਕੇਸ ਨੂੰ ਉਹਦੇ ਚ ਬੜੀ ਵੱਡੀ 12 ਘੰਟੇ ਦੇ ਵਿੱਚ ਹੀ ਕਾਮਯਾਬੀ ਸਾਨੂੰ ਮਿਲੀ ਹੈ ਤਿੰਨ ਮੇਨ ਅਕਿਊਜ਼ ਜਿਹੜੇ ਆ ਜਗਰਾਜ ਸਿੰਘ ਸ਼ਮਸ਼ੇਰ ਏਲੀਅਸ ਸ਼ੇਰਾ ਅਤੇ ਅਦਿਤਿਆ ਬੇਦੀ ਇਹ ਤਿੰਨਾਂ ਨੂੰ ਅਸੀਂ ਲੁਧਿਆਣਾ ਜਾ ਕੇ ਗ੍ਰਿਫਤਾਰ ਕੀਤਾ ਸਾਡੀ ਪੁਲਿਸ ਪਾਰਟੀ ਨੇ ਤੇ ਉਹਦੇ ਨਾਲ ਕੋਆਰਡੀਨੇਸ਼ਨ ਕਰਕੇ ਲੁਧਿਆਣਾ ਸੀਪੀ ਪੁਲਿਸ ਨਾਲ ਤੋਂ ਮੈਂ ਇਹਦੇ ਸਾਰੇ ਆਫੀਸਰ ਤੇ ਸਾਡੇ ਜਿਹੜੇ ਥੱਲੇ ਮੁਲਾਜ਼ਮ ਨੇ ਉਹਨਾਂ ਨੂੰ ਦਿਲੋਂ ਵਧਾਈ ਦਿੰਦਾ ਕਿ ਉਹਨਾਂ ਨੇ ਦਿਨ ਰਾਤ ਕੰਮ ਕਰਕੇ ਇਹਨੂੰ ਕੇਸ ਨੂੰ ਟ੍ਰੇਸ ਕੀਤਾ ਔਰ ਅਕਿਊਜ਼ ਫੜੇ ਗਏ ਇੰਨੇ ਸ਼ਾਰਟ ਟਾਈਮ 'ਚ ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਕ੍ਰਾਈਮ ਔਰ ਕ੍ਰਿਮੀਨਲਸ ਔਰ ਅਸੀਂ ਬੜੀ ਹਾਈ ਟਾਪ ਪ੍ਰਾਇਓਰਟੀ ਤੇ ਰੱਖਦੇ ਹਾਂ ਕਿ ਜੇ ਕੋਈ ਕ੍ਰਾਈਮ ਪਹਿਲਾਂ ਤਾਂ ਹੋਣੇ ਨਾ ਜੋ ਹੋਵੇ ਤਾਂ ਅਸੀਂ ਜਲਦੀ ਉਹਨੂੰ ਟ੍ਰੇਸ ਕਰੀਏ ਇਹਦੇ ਡਾਕਟਰ ਪ੍ਰਗਿਆ ਜੈਨ ਸਾਡੇ ਡੀਸੀਪੀ 3 ਗੁਰਿੰਦਰ ਵੀਰ ਏਸੀਪੀ ਈਸਟ ਤੇ ਸੁਖਵੀਰ ਐਸਐਚਓ ਬੀ ਡਿਵੀਜ਼ਨ ਔਰ ਉਹਨਾਂ ਦੀ ਟੀਮ ਨੇ ਬੇਹਦ ਵਧੀਆ ਕੰਮ ਕੀਤਾ ਔਰ ਉਹਨਾਂ ਨੂੰ ਸੋਟੀਬਲੀ ਰਿਵਾਰਡ